ਪਟਿਆਲਾ ਪੁਲਿਸ ਵੱਲੋਂ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਰਾਜਪੁਰਾ ਸਿਟੀ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਪੁਲਿਸ ਨੇ ਇੱਕ ਅੰਨ੍ਹੇ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਅਤੇ ਇੱਕ ਹੋਰ ਮਾਮਲੇ ਦੀ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਮੈਂਬਰਾਂ ਨੂੰ ਵੀ ਕਾਬੂ ਕਰਕੇ ਉਹਨਾਂ ਕੋਲੋਂ ਮਾਰੂ ਹਥਿਆਰ ਅਤੇ ਮੋਬਾਈਲ ਬਰਾਮਦ ਕੀਤੇ ਗਏ ਨੇ।
ਡੀਆਈਜੀ ਪਟਿਆਲਾ ਰੇਂਜ ਤੇ ਮਾਨਯੋਗ ਐਸਐਸਪੀ ਪਟਿਆਲਾ ਜੀ ਦੀ ਯੋਗ ਅਗਵਾਈ ਦੇ ਵਿੱਚ ਸਾਡੀ ਜਿਹੜੀ ਰਾਜਪੁਰਾ ਪੁਲਿਸ ਹਮੇਸ਼ਾ ਹੀ ਲਾਅ ਐਂਡ ਆਰਡਰ ਤੇ ਗੈਂਗਸਟਰ ਤੇ ਵਾਰ ਜੋ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ, ਅਸੀਂ ਪੂਰੀ ਤਨਦੇਹੀ ਦੇ ਨਾਲ ਸਾਡੀ ਜਿਹੜੀ ਰਾਜਪੁਰਾ ਪੁਲਿਸ ਵੱਲੋਂ ਹਮੇਸ਼ਾ ਹੀ ਜਿਹੜੀ ਡਿਊਟੀ ਕੀਤੀ ਜਾਂਦੀ ਹੈ। ਸਾਡੇ ਕੋਲ ਇੱਕ 27/1/26 ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਨਤਾ ਸਕੂਲ ਵਾਲੇ ਪੁਲ ਤੇ ਰਾਤ ਦੇ ਸਮੇਂ ਦੋ ਨੌਜਵਾਨ ਜਾ ਰਹੇ ਸੀ, ਤਾਂ ਉਹਨਾਂ ਨੂੰ ਤਿੰਨ ਚਾਰ ਮੁੰਡੇ ਮੂੰਹ ਬੰਨ੍ਹ ਕੇ ਆਏ ਮੋਟਰਸਾਈਕਲਾਂ ਤੇ, ਤੇ ਜਿਨ੍ਹਾਂ ਨੇ ਕਿਰਪਾਨ ਤੇ ਦਾਤਰ ਤੇ ਚਾਕੂ ਦੀ ਜਿਹੜੀ ਮਦਦ ਦੇ ਨਾਲ ਤੇ ਉਹਨਾਂ ਦੇ ਮੋਬਾਈਲ ਜਿਹੜੇ ਖੋਹ ਕੀਤੇ ਆ। ਤੇ ਇਸ ਦੌਰਾਨ ਸਾਡੇ ਵੱਲੋਂ ਮੁਕੱਦਮਾ ਨੰਬਰ 22 27126 ਅੰਡਰ ਸੈਕਸ਼ਨ 307 ਤੇ 3 ਜਿਮਨ 5 ਬੀਐਨਐਸ ਤਹਿਤ ਅਸੀਂ ਪਰਚਾ ਦਰਜ ਕਰਕੇ ਇਹ ਮੁਕੱਦਮਾ ਅਸੀਂ ਬੜੀ ਕਾਮਯਾਬੀ ਨਾਲ ਇਹਨੂੰ ਟਰੇਸ ਕੀਤਾ। ਤੇ ਇਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ ਤਿੰਨ ਖੋਹਬਾਜ਼ ਆ, ਉਹ ਅਰੈਸਟ ਕੀਤੇ ਆ, ਤੇ ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਨੇ। ਇਸ ਵਿੱਚ ਕ੍ਰਿਸ਼ਨ ਕੁਮਾਰ ਪੁੱਤਰ ਸ਼ਿਵ ਕੁਮਾਰ, ਮਨਦੀਪ ਸਿੰਘ ਉਰਫ ਮੰਨੂ ਪੁੱਤਰ ਸ਼੍ਰੀ ਅਵਤਾਰ ਸਿੰਘ, ਜਿਹੜੇ ਕਿ ਢਕਾਨ ਸਿੰਘ ਰੋਡ ਰਾਜਪੁਰਾ ਦੇ ਰਹਿਣ ਵਾਲੇ ਆ, ਤੇ ਇੱਕ ਅਰਸ਼ਦ ਅਬਦੁਲ ਅਰਸ਼ਦ ਪੁੱਤਰ ਦਿਲਸ਼ਾਦ ਅਹਿਮਦ, ਜਿਹੜੇ ਕਿ ਫੋਟੋ ਪੁਆਇੰਟ ਰਾਜਪੁਰਾ ਦੇ ਰਹਿਣ ਵਾਲੇ ਆ। ਇਹਨਾਂ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਅਸੀਂ 10 ਫੋਨ ਤੇ ਇੱਕ ਕਮਾਨੀ ਦਾ ਚਾਕੂ ਬਰਾਮਦ ਕੀਤਾ। ਇਸ ਦੌਰਾਨ ਅਸੀਂ ਇਹਦੇ ਵਿੱਚ 2554 59 ਆਰਮਜ਼ ਐਕਟ ਦਾ ਵੀ ਵਾਧਾ ਕੀਤਾ ਜੀ।
ਉਹਨਾਂ ਦਾ ਕੋਈ ਬੈਕਗ੍ਰਾਉਂਡ ਵੀ ਹੈ ਕੋਈ ਪੁਰਾਣਾ?
ਹਾਂਜੀ, ਇਹਦੇ ਵਿੱਚੋਂ ਜਿਹੜੇ ਅਬਦੁਲ ਅਰਸ਼ਦ ਨੇ, ਇਹਨਾਂ ਤੇ ਇੱਕ ਮੁਕੱਦਮਾ ਦਰਜ ਆ, ਕ੍ਰਿਮੀਨਲ ਪਰਚਾ ਦਰਜ ਹੈਗਾ ਇਹਨਾਂ ਤੇ। ਇਸ ਤੋਂ ਇਲਾਵਾ ਜਿਹੜੇ ਕ੍ਰਿਸ਼ ਨੇ, ਇਹਦੀ ਵੀ ਸਾਡੇ ਕੋਲ ਜਿਹੜਾ ਲੜਾਈ ਝਗੜੇ ਦਾ ਪਰਚਾ ਉਹ ਆਲਰੇਡੀ ਦਰਜ ਹੈ। ਇਹਦੇ ਵਿੱਚ ਜਿਹੜਾ ਕਮਾਨੀ ਦਾ ਚਾਕੂ ਅਸੀਂ ਰਿਕਵਰ ਕੀਤਾ, ਤਾਂ ਇਹ ਜਿਹੜਾ 2554 59 ਜਿਹੜੀ ਆਰਮਜ਼ ਐਕਟ ਆ, ਉਹ ਸੈਕਸ਼ਨ 'ਚ ਫਾਲ ਕਰਦਾ ਜੀ।
ਸਰ, ਦੇ ਰਹਿਣ ਵਾਲੇ ਨੇ, ਸਾਰੇ ਲੋਕ ਹੀ ਨੇ?
ਹਾਂਜੀ, ਇਹ ਤਿੰਨੇ ਜਿਹੜੇ ਰਾਜਪੁਰੇ ਦੇ ਰਹਿਣ ਵਾਲੇ ਆ ਤੇ
ਕੋਈ ਗਿਰੋਹ ਨਾਲ ਵੀ ਸੰਬੰਧ ਰੱਖਦਾ, ਕੋਈ ਹੋਰ ਵੀ ਗਿਰੋਹ ਨਾਲ ਵੱਡਾ?
ਹਾਂਜੀ, ਇਹਦੇ ਵਿੱਚ ਸਾਨੂੰ ਇੱਕ ਦੋ ਜਿਹੜੇ ਹੋਰ ਮੁਲਜ਼ਮ ਵੀ ਆਇਡੈਂਟੀਫਾਈ ਹੋਏ ਆ, ਜਿਨ੍ਹਾਂ ਦੀ ਭਾਲ ਜਾਰੀ ਹੈ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਬੜਾ ਜਲਦੀ ਜਿਹੜੇ ਖੋਹ ਆ ਨੇ ਇਹਨਾਂ ਨੂੰ ਰਾਉਂਡ ਅਪ ਕਰ ਲਵਾਂ।
ਜਿਹੜੇ ਮਰਡਰ ਵਾਲੇ ਬੰਦੇ ਫੜੇ ਸੀ?
ਹਾਂਜੀ, ਇੱਕ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦੇ ਹਾਂ। ਇੱਕ ਸਾਡੇ ਕੋਲ 25 ਦਸੰਬਰ ਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਜੱਗੀ ਕਲੋਨੀ ਦੇ ਪਲਾਟਾਂ ਦੇ ਵਿੱਚ ਇੱਕ ਸੜੀ ਹੋਈ ਲਾਸ਼ ਜਿਹੜੀ ਪਈ ਹੈ, ਤੇ ਉਸ ਤੇ ਅਸੀਂ ਕਾਰਵਾਈ ਕਰਦੇ ਹੋਏ ਉਹ ਲਾਸ਼ ਦਾ ਜਿਹੜਾ ਅਸੀਂ ਪੋਸਟਮਾਰਟਮ ਕਰਵਾਇਆ ਤੇ ਲਵਾਰਸ ਤੇ ਅਣਪਛਾਤੀ ਹੋਣ ਕਰਕੇ ਅਸੀਂ ਉਹਦਾ ਮਿਊਨਿਸਪਲ ਕਮੇਟੀ ਦੇ ਰਾਹੀਂ ਸੰਸਕਾਰ ਵੀ ਕਰਵਾਤਾ ਸੀ। ਤੇ ਹੁਣ ਸਾਡੇ ਆਪਣੇ ਸੋਰਸਾਂ ਤੋਂ ਤੇ ਜਿਹੜਾ ਇਹ ਆਇਡੈਂਟੀਫਾਈ ਹੋਇਆ ਤੇ ਇਹਦੇ ਵਿੱਚ ਸਾਡੇ ਕੋਲੋਂ ਇੱਕ ਜਿਹੜੀ ਮੰਜੂ ਚਾਵਲਾ, ਜਿਹੜੇ ਕਿ ਪਤਨੀ ਅਸ਼ੋਕ ਕੁਮਾਰ, ਜਿਹੜੇ ਖਰੌਲੀ ਰਾਜਪੁਰਾ ਦੇ ਰਹਿਣ ਵਾਲੇ ਆ, ਇਹਨਾਂ ਦੀ ਇੱਕ ਪਿੱਤਲ ਦਾ ਜਿਹੜਾ ਕੰਮ ਹੈ ਇਹਨਾਂ ਦਾ, ਤੇ ਉਸ ਤੇ ਆਇਡੈਂਟੀਫਾਈ ਇਹ ਹੋਇਆ ਕਿ ਇਹਨਾਂ ਕੋਲ ਇੱਕ ਨੇਪਾਲੀ, ਜਿਹੜਾ ਮੰਗਲ ਸਿੰਘ ਨੇਪਾਲੀ ਸੀ, ਉਹ ਕੰਮ ਕਰਦਾ ਸੀ ਤੇ ਉਸ ਨੂੰ 22 ਤਰੀਕ ਨੂੰ ਦੋ ਦੋਸਤ ਉਹਦੇ ਆਉਂਦੇ ਆ, ਜਿਹਦੇ ਵਿੱਚ ਕੁਲਜੀਤ ਸਿੰਘ ਉਰਫ ਸੋਨੂ, ਵਿੱਕੀ ਅਹੂਜਾ ਪੁੱਤਰ ਦਵਿੰਦਰ ਅਹੂਜਾ, ਜਿਹੜੇ ਕਿ ਉਹ ਸਵੇਰੇ ਤਕਰੀਬਨ 2 ਕੁ ਵਜੇ ਲੈ ਜਾਂਦੇ ਤੇ ਇਹ ਨਸ਼ਾ ਕਰਨ ਦੇ ਆਦੀ ਨੇ, ਇਹ ਸ਼ਰਾਬ ਸ਼ਰੂਬ ਵਗੈਰਾ ਪੀਂਦੇ ਆ। ਤੇ ਜਿਹੜੀ ਹੁਣ ਤੱਕ ਦੀ ਸਾਡੀ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਨੇ, ਇਹਨਾਂ ਦਾ ਤਿੰਨਾਂ ਦਾ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ। ਲੜਾਈ ਝਗੜੇ ਦੇ ਦੌਰਾਨ ਇੱਕ ਦੂਜੇ ਨਾਲ ਧੱਕਾ ਮੁੱਕੀ ਕਰਦੇ ਆ ਤੇ ਇਹਦੇ ਵਿੱਚੋਂ ਜਿਹੜਾ ਕੁਲਜੀਤ ਸਿੰਘ ਸੋਨੂ ਆ, ਉਹ ਇਹਦੇ ਸਿਰ ਦੇ ਵਿੱਚ ਪੱਥਰ ਨਾਲ ਵਾਰ ਕਰਦਾ। ਪੱਥਰ ਨਾਲ ਵਾਰ ਕਰਨ ਤੋਂ ਬਾਅਦ ਉਹ ਗਿਰ ਜਾਂਦਾ ਤੇ ਫਿਰ ਇਹ ਉਹਨੂੰ ਚੱਕ ਕੇ ਮੰਜੇ ਤੇ ਪਾ ਦਿੰਦੇ ਆ ਤੇ ਆਪ ਵੀ ਜਿੱਥੇ ਠਹਿਰੇ ਹੁੰਦੇ ਆ, ਆਪ ਉੱਥੇ ਸੌਂ ਜਾਂਦੇ ਆ। ਤੇ ਜਦੋਂ ਸਵੇਰੇ ਦੁਪਹਿਰ ਦੇ ਟਾਈਮ ਇਹ ਉੱਠਦੇ ਆ, ਕਿਉਂਕਿ ਨਸ਼ਾ ਕੀਤਾ ਹੋਇਆ ਸੀ ਰਾਤ ਦੇ ਸਮੇਂ ਇਹਨਾਂ ਦਾ, ਜਦੋਂ ਦੁਪਹਿਰ ਨੂੰ ਉੱਠ ਕੇ ਦੇਖਦੇ ਆ ਕਿ ਉਹ ਜਿਹੜਾ ਮੰਗਲ ਸਿੰਘ ਆ, ਉਹ ਡੈੱਡ ਹੁੰਦਾ। ਮੰਗਲ ਸਿੰਘ ਪੁੱਤਰ ਸ਼੍ਰੀ ਰੀਠਾ ਸਿੰਘ, ਵਾਸੀ ਪਿੰਡ ਰਾਜਪੁਰ ਸੈਕਟਰ ਰੋਹਿਣੀ ਦਿੱਲੀ, ਇਹ ਦਿੱਲੀ ਦਾ ਰਹਿਣ ਵਾਲਾ। ਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਇਹਦੀ ਮੌਤ ਹੋ ਚੁੱਕੀ ਹੈ, ਤਾਂ ਫਿਰ ਇਹ ਦੋਨੇ ਬਿਨਾਂ ਕਿਸੇ ਨੂੰ ਦੱਸੇ ਰਾਤ ਦੀ ਵੇਟ ਕਰਦੇ ਆ। ਰਾਤ ਦੇ ਸਮੇਂ ਇਹਨੂੰ ਐਕਟਿਵਾ ਤੇ ਬਿਠਾ ਕੇ ਜੱਗੀ ਕਲੋਨੀ ਦੇ ਬੇਆਬਾਦ ਜਿਹੜੇ ਖੰਡਰ ਆਪਣੇ ਪਿੰਡ ਜੰਡੌਲੀ, ਉਹਦੇ ਧਿਆਨ 'ਚ ਹੋਊਗਾ, ਉੱਥੇ ਇਹਨਾਂ ਨੂੰ ਸੁੱਟ ਦਿੰਦੇ ਆ। ਫਿਰ ਇਹਨਾਂ ਨੂੰ ਡਰ ਹੁੰਦਾ ਵੀ ਉਹਦੀ ਪਛਾਣ ਨਾ ਹੋਵੇ, ਕਿਉਂਕਿ ਓਬਵੀਅਸ ਉਹ ਇੱਥੇ ਕੰਮ ਕਰ ਰਿਹਾ ਹੁੰਦਾ ਰਾਜਪੁਰਾ ਦੇ ਵਿੱਚ, ਉਹਦੇ ਜਿਹੜੇ ਜਿੱਥੇ ਕੰਮ ਕਰਦਾ ਹੁੰਦਾ ਉਹਨਾਂ ਨੇ ਭਾਲ ਕਰਨੀ ਹੁੰਦੀ ਹੈ। ਤੇ ਇਹ ਫਿਰ ਕੀ ਕਰਦੇ ਆ, ਉਹਦੇ ਜਿਹੜੇ ਪਾਏ ਹੋਏ ਕੱਪੜੇ ਆ, ਉਹ ਉਤਾਰ ਕੇ ਉਹਦੇ ਅਪਰ ਬੋਡੀ ਤੇ ਸੁੱਟ ਦਿੰਦੇ ਆ। ਉਸ ਤੋਂ ਬਾਅਦ ਉਹਦੇ ਤੇ ਪੈਟਰੋਲ ਪਾ ਦਿੰਦੇ ਆ, ਪੈਟਰੋਲ ਪਾ ਕੇ ਅੱਗ ਲਗਾ ਦਿੰਦੇ ਆ। ਇਹਨਾਂ ਦੀ ਮਨਸ਼ਾ ਇਹ ਹੁੰਦੀ ਹੈ ਕਿ ਲਾਸ਼ ਦੀ ਸ਼ਨਾਖਤ ਨਾ ਹੋ ਸਕੇ, ਜਿਸ ਕਰਕੇ ਇਹ ਉਹਨੂੰ ਜਿਹੜੀ ਲਾਸ਼ ਨੂੰ ਅੱਗ ਲਾਉਂਦੇ ਆ। ਜੀ।
ਸਰ, ਇੰਨੀ ਦਰਦਨਾਕ ਮੌਤ ਹੋਈ ਹੋਈ ਹੈ ਸਰ, ਇਹਨਾਂ ਦੇ ਕੀ ਕਾਰਵਾਈ ਹੋਈ ਹੈ?
ਇਹਨਾਂ ਦੇ ਸਾਡੇ ਵੱਲੋਂ ਜਿਹੜੀ 103 BNS, ਜਿਹੜੀ ਕਿ 302 IPC ਹੈ, 238 BNS ਤੇ 3 ਜਿਮਨ 5, ਇਹਦੇ ਤਹਿਤ ਅਸੀਂ ਪਰਚਾ ਦਰਜ ਕੀਤਾ। ਪਰਚਾ ਦਰਜ ਕਰਕੇ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਇਹਨਾਂ ਨੇ ਇਸ ਵਾਰਦਾਤ ਵਿੱਚ ਵਰਤੇ ਗਏ ਇੰਸਟਰੂਮੈਂਟ, ਵਰਤੀ ਗਈ ਐਕਟਿਵਾ ਤੇ ਉਸ ਦਾ ਜਿਹੜਾ ਦੋਸ਼ੀ ਕੋਲ ਫੋਨ ਸੀ ਜਾਂ ਨਹੀਂ ਸੀ, ਉਹ ਅਸੀਂ ਇੰਟਰੋਗੇਟ ਕਰਨਾ। ਕਿਸ ਜਗ੍ਹਾ ਤੇ ਇਸ ਬੰਦੇ ਦੀ ਡੈਥ ਹੋਈ ਹੈ, ਕਿੱਥੇ ਇਹਨਾਂ ਦੀ ਲੜਾਈ ਝਗੜਾ ਹੋਇਆ, ਤੇ ਇਹ ਚੀਜ਼ ਅਸੀਂ ਸਾਰਾ ਦੌਰਾਨੇ ਤਫਤੀਸ਼ ਸਾਹਮਣੇ ਲੈ ਕੇ ਆਵਾਂਗੇ।
ਸਰ, ਐਕਟਿਵਾ ਬਰਾਮਦ ਨਹੀਂ ਹੋਈ?
ਨਹੀਂ ਜੀ, ਹਜੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਅਸੀਂ ਅੱਗੇ ਤਫਤੀਸ਼ ਚਾਲੂ ਕਰਾਂਗੇ।
ਮੌਕੇ ਦੇ ਆਧਾਰ ਤੇ ਫਿਰ ਪਤਾ ਲੱਗਾ ਸਰ?
ਨਹੀਂ, ਸਾਡੇ ਕੋਲ ਜਿਹੜੇ ਜਿੱਥੇ ਇਹ ਕੰਮ ਕਰਦੇ ਸੀ, ਮੈਂ ਤੁਹਾਨੂੰ ਦੱਸਿਆ ਜਿੱਦਾਂ ਪਹਿਲਾਂ ਵੀ, ਮੰਜੂ ਚਾਵਲਾ ਪਤਨੀ ਸ਼੍ਰੀ ਅਸ਼ੋਕ ਕੁਮਾਰ, ਜਿਹੜੇ ਕਿ ਮਕਾਨ ਨੰਬਰ 205 ਅਜੀਤ ਨਗਰ ਕਲੋਨੀ ਰਾਜਪੁਰਾ, ਥਾਣਾ ਖੀੜੀ ਗੰਡਿਆਂ ਦੇ ਰਹਿਣ ਵਾਲੇ ਆ।
ਮੰਜੂ ਚਾਵਲਾ।
ਤੇ ਇਹ ਜਿਹੜਾ ਫਾਸਟ ਫੂਡ ਦਾ ਕੰਮ ਕਰਦੇ ਆ। ਇਹਨਾਂ ਦੀ MLA road Rajpura ਵਿਖੇ ਚਾਵਲਾ ਕਿਚਨ ਦੇ ਨਾਮ ਤੇ ਜਿਹੜੀ ਫਾਸਟ ਫੂਡ ਦਾ ਜਿਹੜੀ ਇਹਨਾਂ ਦੀ ਸ਼ੌਪ, ਤੇ ਇਹ ਨੇਪਾਲੀ ਉੱਥੇ ਹੀ ਕੰਮ ਕਰਦੇ ਸੀ ਤੇ ਇਹਨਾਂ ਦੇ ਉੱਪਰ ਹੀ ਚੁਬਾਰੇ ਵਿੱਚ ਰਹਿੰਦੇ ਨੇ ਜੀ।